ਸੁਖਵਿੰਦਰ ਸਿੰਘ ਢਿੱਲਵਾਂ, ਬੇਰੁਜ਼ਗਾਰ ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਪੰਜਾਬ।
ਤੇ ਕੀ ਮੰਗ ਹੈ ਤੁਹਾਡੀ? ਅੱਜ ਟੈਂਕੀ 'ਚ ਕਿੰਨੇ ਕੁ ਮੈਂਬਰ ਚੜ੍ਹੇ ਹੈ ਤੇ ਕੌਣ ਕੌਣ?
ਸਾਡੀ ਮੰਗ ਇਹ ਹੈ ਕਿ ਸਿਹਤ ਵਿਭਾਗ ਦੇ ਵਿੱਚ 270 ਪੋਸਟਾਂ ਜਾਰੀ ਹੋਈਆਂ ਨੇ ਮਲਟੀਪਰਪਜ਼ ਹੈਲਥ ਵਰਕਰ ਮੇਲ ਦੀਆਂ, ਜਿਹਦੇ ਵਿੱਚ 2200 ਦੇ ਕਰੀਬ ਕੈਂਡੀਡੇਟ ਕੁੱਲ ਹੈ। ਪੰਜਾਬ ਦੇ ਵਿੱਚ ਵੱਡੀ ਗਿਣਤੀ ਵਿੱਚ 18-1900 ਬੇਰੁਜ਼ਗਾਰ ਓਵਰੇਜ ਹੋ ਚੁੱਕੇ ਹੈ। ਸਿਹਤ ਮੰਤਰੀ ਨੂੰ ਸਾਡੀ ਇਹ ਗੁਜ਼ਾਰਿਸ਼ ਹੈ, ਮੰਗ ਹੈ ਕਿ ਜਿਹੜੇ ਓਵਰੇਜ ਹੋ ਚੁੱਕੇ, ਮੁੱਖ ਮੰਤਰੀ ਨੇ ਅਨੇਕਾਂ ਥਾਵਾਂ ਤੇ ਭਗਵੰਤ ਮਾਨ ਨੇ ਵਾਅਦਾ ਕੀਤਾ, ਐਲਾਨ ਕੀਤਾ ਕਿ ਉਸ ਮੁਤਾਬਕ ਓਵਰੇਜ ਹੋ ਚੁੱਕਿਆਂ ਨੂੰ ਵੀ ਅਪਲਾਈ ਕਰਨ ਦਾ ਮੌਕਾ ਦਿੱਤਾ ਜਾਵੇ, ਪ੍ਰੀਖਿਆ ਵਿੱਚ ਬੈਠਣ ਦਾ ਮੌਕਾ ਦਿੱਤਾ ਜਾਵੇ। ਇਸ ਮੰਗ ਨੂੰ ਲੈ ਕੇ ਪਿਛਲੇ ਸਮੇਂ ਤੋਂ ਸਿਹਤ ਮੰਤਰੀ ਲਾਰੇ ਲਾਉਂਦੇ ਆ ਰਹੇ ਹੈ। ਸਾਡੀ ਇਹ ਮੰਗ ਪੂਰੀ ਨਹੀਂ ਕੀਤੀ ਜਾ ਰਹੀ। ਅੱਜ 19 ਤਰੀਕ ਨੂੰ ਕਰੀਬ 9:45 ਵਜੇ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਆ ਬੇਰੁਜ਼ਗਾਰਾਂ ਦੇ ਪੇਪਰ ਲੈਣ ਵਾਸਤੇ ਰੋਲ ਨੰਬਰ ਅਪਲੋਡ ਕਰ ਦਿੱਤੇ ਗਏ ਆ। ਸਾਡੀ ਮੰਗ ਪਿਛਲੇ ਦਿਨਾਂ ਦੇ ਵਿੱਚ ਇਹ ਰਹੀ ਹੈ, 10 ਤਰੀਕ ਨੂੰ ਮੀਟਿੰਗ ਹੋਈ ਹੈ, ਕਿ ਸਾਨੂੰ ਕਿਹਾ ਸੀ ਕਿ ਤੁਹਾਡੇ ਤੋਂ ਅਪਲਾਈ ਕਰਾ ਕੇ ਤੁਹਾਨੂੰ ਪੇਪਰ ਦੇ ਵਿੱਚ ਬੈਠਣ ਦਾ ਮੌਕਾ ਦੇਵਾਂਗੇ। ਅਸੀਂ ਇਹ ਜਿਹੜਾ ਮੁੱਖ ਮੰਤਰੀ ਨੇ ਵਾਅਦਾ ਕੀਤਾ ਹੋਇਆ ਇਹਨੂੰ ਪੂਰਾ ਕਰਾਂਗੇ, ਪਰੰਤੂ ਇਹ ਵਾਅਦਾ ਪੂਰਾ ਨਹੀਂ ਕੀਤਾ। ਇਸ ਰੋਸ ਦੇ ਵਿੱਚ ਦੋ ਸਾਥੀ ਮੱਖਣ ਸਿੰਘ ਚੀਮਾ ਮੰਡੀ ਤੋਂ ਤੇ ਅੰਮ੍ਰਿਤਸਰ ਤੋਂ ਹੀਰਾ ਲਾਲ ਟੈਂਕੀ ਤੇ ਚੜ੍ਹੇ ਹੋਏ ਨੇ। ਸਾਡੀ ਇਹ ਮੰਗ ਹੈ ਕਿ ਸਾਨੂੰ ਸਿਹਤ ਵਿਭਾਗ ਦੇ ਵਿੱਚ ਮਲਟੀਪਰਪਜ਼ ਹੈਲਥ ਵਰਕਰ ਦੀਆਂ ਪੋਸਟਾਂ ਵਾਸਤੇ ਅਪਲਾਈ ਕਰਨ ਦਾ, ਪੇਪਰ ਦੇਣ ਦਾ ਮੌਕਾ ਦਿੱਤਾ ਜਾਵੇ, ਆਪਣਾ ਵਾਅਦਾ ਪੂਰਾ ਕਰੇ।
ਇਹ ਜਿਹੜੇ ਪ੍ਰੋਟੈਸਟ ਕਰ ਰਹੇ ਆ, ਓਵਰ ਏਜ ਹੈ ਸਾਰੇ? ਕਿਸ ਤਰ੍ਹਾਂ ਹੈ?
ਜੀ, ਪੰਜਾਬ ਦੇ ਵਿੱਚ ਪੰਜਾਬ ਦੇ ਨਿਯਮਾਂ ਦੇ ਵਿੱਚ, ਪੰਜਾਬ ਦੇ ਨਿਯਮਾਂ ਅਨੁਸਾਰ ਜਿਹੜੇ ਸਰਵਿਸ ਨਿਯਮ ਨੇ, ਸਿਹਤ ਵਿਭਾਗ ਦੇ ਵਿੱਚ 37 ਸਾਲ ਉੱਪਰਲੀ ਉਮਰ ਹੱਦ ਹੁੰਦੀ ਹੈ ਜਨਰਲ ਕੈਟਾਗਰੀ ਵਾਸਤੇ, 42 ਸਾਲ ਰਿਜ਼ਰਵ ਕੈਟਾਗਰੀ ਵਾਸਤੇ ਹੁੰਦੀ ਹੈ।
ਕਿੰਨੀ ਉਮਰ ਹੋ, ਕਿੰਨੇ ਕੁ ਸਾਲ ਹੋ ਗਏ ਕੰਟਰੈਕਟ ਤੇ? ਕਿੰਨੀ 40 42 ਰੱਖੀ?
ਪਰੰਤੂ ਮੁੱਖ ਮੰਤਰੀ ਨੇ ਇਸ ਗੱਲ ਦਾ ਵਾਅਦਾ ਕੀਤਾ ਸੀ ਕਿ ਪਿਛਲੀਆਂ ਸਰਕਾਰਾਂ ਦੀ ਨਾਕਾਮੀ ਰਹੀ ਹੈ, ਉਹਨਾਂ ਨੇ ਭਰਤੀ ਨਹੀਂ ਕੀਤੀ। 2020 ਤੋਂ ਬਾਅਦ ਕੋਈ ਭਰਤੀ ਨਹੀਂ ਹੋਈ, 5.5 6 ਸਾਲ ਹੋ ਚੁੱਕੇ ਨੇ ਭਰਤੀ ਹੋਈ ਨੂੰ। ਤਾਂ ਜਿਹੜੇ ਵੀ ਓਵਰੇਜ ਹੋ ਗਏ ਸਾਰਿਆਂ ਨੂੰ ਅਸੀਂ ਇੱਕ ਵਾਰ ਪੇਪਰ 'ਚ ਬਿਠਾ ਦਿਆਂਗੇ। ਜੇ ਕਾਨੂੰਨ ਜਿਹੜਾ ਬਣਿਆ ਹੋਇਆ ਕੋਈ 37 ਵਾਲਾ ਜਾਂ 42 ਵਾਲਾ, ਉਹਨੂੰ ਆਪਾਂ ਸੋਧ ਕਰ ਦਿਆਂਗੇ। ਤੁਸੀਂ ਬੇਫਿਕਰ ਰਹੋ, ਤੁਹਾਨੂੰ ਵਿਹਲੇ ਨਹੀਂ ਰਹਿਣ ਦਿੰਦੇ। ਸਾਡੀ ਮੰਗ ਇਹ ਹੈ ਕਿ ਪੰਜਾਬ ਸਰਕਾਰ ਉਹ ਵਾਅਦਾ ਪੂਰਾ ਕਰੇ ਜਿਨ੍ਹਾਂ ਦੀ ਉਮਰ 37 ਤੋਂ ਲੰਘ ਗਈ, ਜਿਨ੍ਹਾਂ ਦੀ 42 ਤੋਂ ਲੰਘ ਗਈ। ਜਨਰਲ ਕੈਟਾਗਰੀ ਦੇ ਵਿੱਚ 37, ਰਿਜ਼ਰਵ ਕੈਟਾਗਰੀ ਦੇ ਵਿੱਚ 42।
ਨਹੀਂ, ਹੁਣ ਤੁਸੀਂ ਕਹਿੰਦੇ ਜਿਹੜਾ ਅਪਲੋਡ ਹੋ ਚੁੱਕੇ ਰੋਲ ਨੰਬਰ, ਉਸ 'ਚ ਚੇਂਜ ਤਾਂ ਨਹੀਂ ਹੋਏ ਕੁਝ ਰੂਲ?
ਸਾਡੀ ਇਹੀ ਮੰਗ ਹੈ ਕਿ ਉਹਦੇ 'ਚ ਚੇਂਜ ਕੀਤਾ ਜਾਵੇ ਪਹਿਲਾਂ, ਫੇਰ ਅਪਲੋਡ ਕੀਤਾ ਜਾਵੇ। ਉਹਨਾਂ ਨੇ ਕੋਈ ਚੇਂਜ ਨਹੀਂ ਕੀਤਾ, ਚੇਂਜ ਨਹੀਂ ਕੀਤਾ, ਇਸ ਕਰਕੇ ਸਾਡੀ ਮੰਗ ਹੈ।
ਲਿਖਤੀ ਦਿੱਤਾ ਕਿਸੇ ਨੂੰ ਪਹਿਲਾਂ? ਤੁਸੀਂ ਲਿਖਤੀ ਰੂਪ 'ਚ ਦਿੱਤੇ?
ਅਸੀਂ ਅਨੇਕਾਂ ਵਾਰ ਸਿਹਤ ਮੰਤਰੀ ਨੂੰ ਲਿਖਤੀ ਤੌਰ ਤੇ ਮੰਗ ਪੱਤਰ ਦੇ ਚੁੱਕੇ ਹਾਂ, ਉਹਨਾਂ ਨਾਲ ਮੀਟਿੰਗਾਂ ਕਰ ਚੁੱਕੇ ਹਾਂ। 8 ਤਰੀਕ ਨੂੰ ਜਿਮਨੀ ਚੋਣ ਦੇ ਵਿੱਚ ਨਵੰਬਰ ਨੂੰ 8 ਨੂੰ ਤਰਨਤਾਰਨ ਦੇ ਵਿੱਚ ਲਾਲਜੀਤ ਸਿੰਘ ਭੁੱਲਰ ਸਾਡੇ ਧਰਨੇ ਦੇ ਵਿੱਚ ਆ ਕੇ ਖੁਦ ਵਾਅਦਾ ਕਰਕੇ ਗਏ ਨੇ। ਸਿਹਤ ਮੰਤਰੀ ਨਾਲ ਫੋਨ ਤੇ ਗੱਲ ਕਰਵਾਈ ਹੈ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਹੈ। 10 ਤਰੀਕ ਦੀ ਮੀਟਿੰਗ ਦੇ ਸੈਕਟਰੀਏਟ ਚੰਡੀਗੜ੍ਹ ਉਹਨਾਂ ਦੇ ਕਮਰੇ ਦੇ ਵਿੱਚ 7ਵੀਂ ਮੰਜ਼ਿਲ ਤੇ 31 ਨੰਬਰ ਦੇ ਵਿੱਚ ਉੱਥੇ ਸਾਨੂੰ ਭਰੋਸਾ ਦਿੱਤਾ ਗਿਆ ਕਿ ਜਿਹੜਾ ਪੇਪਰ ਲਿਆ ਜਾਣਾ, ਕਿਉਂਕਿ 11 ਤਰੀਕ ਨੂੰ ਚੋਣਾਂ ਸੀਗੀਆਂ, ਸਾਨੂੰ ਲੱਗਿਆ ਕਿ ਇਹ ਡਰਾਮਾ ਕੀਤਾ ਜਾ ਰਿਹਾ, ਕਿ ਚੋਣਾਂ ਵੋਟਾਂ ਹਾਸਲ ਕਰਨ ਵਾਸਤੇ ਕੀਤਾ ਜਾ ਰਿਹਾ ਹੈ।
11 ਤਰੀਕ ਨੂੰ ਵੋਟਾਂ ਸੀ, 10 ਤਰੀਕ ਨੂੰ ਜਿਮਨੀ ਚੋਣ ਦੀਆਂ, 10 ਤਰੀਕ ਨੂੰ ਸਾਡੇ ਨਾਲ ਮੀਟਿੰਗ ਕੀਤੀ ਗਈ, ਸਾਡੇ ਨੂੰ ਭਰੋਸਾ ਦਿੱਤਾ ਗਿਆ, ਪਰੰਤੂ ਭਰੋਸਾ ਅਜੇ ਤੱਕ ਪੂਰਾ ਨਹੀਂ ਕੀਤਾ। ਤਾਂ ਕਰਕੇ ਸਾਡੀ ਮੰਗ ਹੈ ਕਿ ਸਾਨੂੰ ਇਹਨਾਂ ਪੋਸਟਾਂ ਦੇ ਵਿੱਚ ਅਪਲਾਈ ਕਰਵਾਇਆ ਜਾਵੇ, ਪੇਪਰ ਦੇਣ ਦਾ ਮੌਕਾ ਦਿੱਤਾ ਜਾਵੇ।
ਤੁਹਾਡੀ ਕਿੰਨੀ ਏਜ ਹੈ ਜੀ?
ਅਸੀਂ ਸਾਰਾ ਕੈਟਾਗਰੀ ਦੇ ਮੁਤਾਬਕ ਬਣਦੀ ਜਿਹੜੀ 42 ਸਾਲ ਦੀ ਉਮਰ ਹੈ, ਉਹਦੇ ਤੋਂ ਲੰਘ ਚੁੱਕੇ ਆ, ਕਿਉਂਕਿ 5 ਸਾਲ ਪਿਛਲੇ ਸਮੇਂ ਤੋਂ ਭਰਤੀ ਨਹੀਂ ਆਈ। ਕੋਈ 4 ਸਾਲ ਲੰਘ ਚੁੱਕਿਆ, ਕੋਈ 5 ਸਾਲ ਲੰਘ ਆ।
ਸਰਵਿਸ ਕਰਦੇ ਕਿੰਨੇ ਸਾਲ ਹੋ ਗਏ?
ਸਾਰੇ ਬੇਰੁਜ਼ਗਾਰ ਨੇ, ਕਿਸੇ ਵੀ ਮਹਿਕਮੇ ਸਰਵਿਸ ਨਹੀਂ ਕਰਦੇ।
ਨਹੀਂ, ਕਿੰਨੇ ਸਾਲ ਤੁਹਾਨੂੰ ਇਹ ਕੰਮ ਕਰਦੇ?
ਨਹੀਂ ਕਰ ਰਹੇ, ਬੇਰੁਜ਼ਗਾਰ ਨੇ, ਕਿਉਂਕਿ ਬੇਰੁਜ਼ਗਾਰ ਅਜੇ ਭਰਤੀ ਦੀ ਮੰਗ ਕਰ ਰਹੇ ਆ, ਟੋਟਲੀ ਬੇਰੁਜ਼ਗਾਰ ਨੇ।
ਕੰਟਰੈਕਟ ਤੇ ਵੀ ਨਹੀਂ ਹੋ?
ਪੰਜਾਬ ਸਰਕਾਰ ਦੇ ਸਿਹਤ ਵਿਭਾਗ ਦੇ ਵਿੱਚ ਮੁਲਾਜ਼ਮ ਨਹੀਂ ਹੈ, ਇਹ ਸਾਰੇ ਬੇਰੁਜ਼ਗਾਰ ਨੇ।
ਸਾਰੇ ਅਨਅਪਲਾਈਡ ਹੋ? ਅੱਛਾ, ਇਹ ਕਿਸ ਬੇਸ ਤੇ ਭਰਤੀ ਹੋਣੀ ਹੈ ਕੀ?
ਇਹਨਾਂ ਨੇ ਕੋਰਸ ਪਾਸ ਕੀਤਾ ਹੈ। ਇਹ ਮੈਟ੍ਰਿਕ ਬੇਸ ਤੇ ਇੱਕ ਡਿਪਲੋਮਾ ਹੁੰਦਾ 1.5 ਸਾਲ ਦਾ। ਖਰੜ, ਨਾਭਾ, ਅੰਮ੍ਰਿਤਸਰ ਤਿੰਨ ਸਰਕਾਰੀ ਸੰਸਥਾਵਾਂ ਸੀਗੀਆਂ ਸਿਹਤ ਵਿਭਾਗ ਦੀਆਂ ਪੰਜਾਬ ਦੀਆਂ, ਜਿਹੜੀਆਂ ਅਕਾਲੀ ਸਰਕਾਰ ਨੇ ਬੰਦ ਕਰਤੀਆਂ ਸੀ।
ਅੱਛਾ। ਹੂੰ ਹੂੰ ਹੂੰ।
ਕਾਂਗਰਸ ਸਰਕਾਰ ਵੇਲੇ ਅਸੀਂ ਮੁੜ ਉਹਨੂੰ ਚਾਲੂ ਕਰਨ ਦੀ ਮੰਗ ਕਰਦੇ ਰਹੇ, ਆਮ ਆਦਮੀ ਪਾਰਟੀ ਸਰਕਾਰ ਤੋਂ ਵੀ ਕਰ ਰਹੇ ਹਾਂ। ਤਾਂ ਉਹਦੇ ਵਿੱਚੋਂ ਸਿਰਫ ਇੱਕ ਸੰਸਥਾ ਅਜੇ ਚਾਲੂ ਕਰਨ ਦਾ ਐਲਾਨ ਕੀਤਾ ਸ੍ਰੀ ਅੰਮ੍ਰਿਤਸਰ ਵਾਲੀ। ਅਨੇਕਾਂ ਪ੍ਰਾਈਵੇਟ ਇੰਸਟੀਚਿਊਟ ਹੁੰਦੇ ਸੀਗੇ, ਉਹ ਬੰਦ ਪਏ ਨੇ ਸਾਰੇ। 2011 ਦੇ ਵਿੱਚ ਆਖਰੀ ਦਾਖਲਾ ਹੋਇਆ ਸੀਗਾ, 2011 ਤੋਂ 13 ਦਾ ਬੈਚ ਚੱਲਿਆ, ਤਾਂ ਉਸ ਤੋਂ ਬਾਅਦ ਜਿਹੜੇ ਪਾਸ ਆਊਟ ਹੈ ਉਹ ਓਵਰੇਜ ਹੋ ਚੁੱਕੇ ਨੇ, ਹੋ ਰਹੇ ਨੇ। ਕੋਈ ਵੀ ਕੋਰਸ ਪੰਜਾਬ ਦੇ ਵਿੱਚ ਨਹੀਂ ਹੋ ਰਿਹਾ। ਮੈਟ੍ਰਿਕ ਤੋਂ ਬਾਅਦ ਜਿਨ੍ਹਾਂ ਨੇ ਮੈਥ, ਸਾਇੰਸ, ਇੰਗਲਿਸ਼ ਦੇ ਨਾਲ ਮੈਟ੍ਰਿਕ ਪਾਸ ਕੀਤੀ ਹੁੰਦੀ ਹੈ, ਉਹ ਇਹ ਡਿਪਲੋਮਾ ਕਰਦੇ ਨੇ। ਡਿਪਲੋਮਾ ਪਾਸ ਕਰਨ ਤੋਂ ਬਾਅਦ ਚ ਸਿਹਤ ਵਿਭਾਗ ਦੇ ਵਿੱਚ ਮਲੇਰੀਆ ਵਰਕਰ ਜਿਹਦੀ ਜਿਹੜੀ ਪੋਸਟ ਹੁੰਦੀ ਹੈ, ਮਲਟੀਪਰਪਜ਼ ਹੈਲਥ ਵਰਕਰ ਮੇਲ ਕਹਿੰਦੇ ਆ, ਇੱਕ ਫੀਮੇਲ ਹੁੰਦੀ ਹੈ। ਮੇਲ ਦੀ ਪੋਸਟ ਵਾਸਤੇ ਐਲੀਜੀਬਲ ਕੈਂਡੀਡੇਟ ਪੰਜਾਬ ਦੇ ਵਿੱਚ 1800 ਦੇ ਕਰੀਬ ਜਿਹੜੇ ਓਵਰੇਜ ਵਿੱਚ ਹੋ ਚੁੱਕੇ ਨੇ, ਕੁੱਲ 2200 ਦੇ ਕਰੀਬ ਹੈ ਜੀ।
ਇਹ ਕਦੋਂ ਕੀਤਾ ਸੀ ਡਿਪਲੋਮਾ ਤੁਸੀਂ?
ਕਿਉਂਕਿ ਸਾਡਾ ਕਿਸੇ ਦਾ 2003 ਦਾ ਪਾਸ ਹੈ, ਕਿਸੇ ਦਾ 5 ਦਾ ਪਾਸ ਹੈ, ਕਿਸੇ ਦਾ 11 ਦਾ ਪਾਸ ਹੈ, ਕਿਸੇ ਦਾ 10 ਦਾ ਪਾਸ ਹੈ।
ਤੇ ਉਦੋਂ ਦੀਆਂ ਸਰਕਾਰਾਂ ਨੇ ਤੁਹਾਨੂੰ ਨੌਕਰੀ ਨਹੀਂ ਦੇਣ ਸੀ?
ਪਿਛਲੀਆਂ ਸਰਕਾਰਾਂ ਮੌਕੇ, ਕਾਂਗਰਸ ਸਰਕਾਰ ਮੌਕੇ ਭਰਤੀ ਨਹੀਂ ਆਈ। ਜਿਹੜੀ ਇੱਕ ਭਰਤੀ ਆਈ ਅਕਾਲੀ ਭਾਜਪਾ ਸਰਕਾਰ ਦੇ 2016 ਦੇ ਵਿੱਚ, ਥੋੜੀ ਜਿਹੀ ਭਰਤੀ ਆਈ, ਕਿਉਂਕਿ 5000 ਕੈਂਡੀਡੇਟ ਸੀ, ਕੁਝ ਕੈਂਡੀਡੇਟ ਲੱਗ ਗਏ ਆ, ਬਾਕੀ ਜਿਹੜੇ 4000 ਦੇ ਕਰੀਬ ਰਹਿ ਗਏ ਹੈਗੇ। ਇਸ ਤੋਂ ਬਾਅਦ ਫਿਰ ਕੁਝ ਭਰਤੀ ਪੋਸਟਾਂ ਕਾਂਗਰਸ ਸਰਕਾਰ ਦੇ ਮੌਕੇ ਤੇ ਆਖਰੀ ਪਿਛਲੀ ਕਾਂਗਰਸ ਸਰਕਾਰ ਮੌਕੇ 2 ਤੋਂ 7 ਵਾਲੇ ਚ ਨਹੀਂ ਆਈ, ਜਿਹੜਾ 17 ਤੋਂ 22 ਵਾਲੇ ਪਲਾਨ ਦੇ ਵਿੱਚ ਆਈ 200 ਪੋਸਟਾਂ, ਕਿਉਂਕਿ 4000 ਬੇਰੁਜ਼ਗਾਰ ਸੀ, ਉਹਦੇ ਵਿੱਚੋਂ ਫਿਰ 3800 ਨੇ ਕੈਂਡੀਡੇਟ ਨੇ ਓਵਰੇਜ ਨੇ ਜਾਂ ਬੇਰੁਜ਼ਗਾਰਾਂ ਨੇ ਬਚ ਜਾਣਾ ਸੀ, 3800 ਕੈਂਡੀਡੇਟ ਰਹੇ ਆ, ਜਿਹਦੇ ਵਿੱਚੋਂ ਵੱਡੀ ਗਿਣਤੀ ਬੇਰੁਜ਼ਗਾਰ ਹੋ ਗਏ ਤੇ ਜਿਹਦੀ ਬਹੁਤ ਜ਼ਿਆਦਾ ਉਮਰ ਲੰਘ ਚੁੱਕੀ ਹੈ, ਉਹ ਕੈਂਡੀਡੇਟ ਨੂੰ ਛੱਡ ਕੇ ਵੀ 2200 ਦੇ ਕਰੀਬ ਉਹ ਹੈਗੇ ਆ, ਜਿਨ੍ਹਾਂ ਨੂੰ ਜੇ ਇੱਕ ਮੌਕਾ ਸਰਕਾਰ ਦੇਵੇ ਤਾਂ ਉਹ ਅਪਲਾਈ ਕਰ ਸਕਦੀ ਹੈ।
ਇਹ ਉਰੇ ਹੀ ਹੈ ਧਰਨਾ, ਹੋਰ ਵੀ ਕਿਤੇ ਹੈ?
ਨਹੀਂ, ਇੱਕ ਟੈਂਕੀ ਦੇ ਸਾਥੀ ਬੈਠੇ ਹੋਏ ਆ, ਅਸੀਂ ਅੱਜ ਇੱਥੇ ਮਿਲਣ ਵਾਸਤੇ ਆਏ ਸੀ ਸਿਹਤ ਮੰਤਰੀ ਨੂੰ।
ਅੱਛਾ, ਕਿੰਨੇ ਕੁ ਸਾਥੀ ਹੋ ਤੁਸੀਂ ਟੋਟਲ?
ਅਸੀਂ ਇੱਥੇ ਕਰੀਬ 20-25 ਦੇ ਕਰੀਬ ਆ, ਕੁਝ ਸਾਥੀ ਸਾਡੇ ਬਾਜ਼ਾਰ 'ਚ ਇੱਧਰ ਉੱਧਰ ਹੋ ਗਏ ਨੇ ਤੇ ਅਸਾਮ ਤੱਕ ਸਾਡਾ ਪੱਕਾ ਮੋਰਚਾ ਉਦੋਂ ਤੱਕ ਚੱਲਣਾ ਜਦੋਂ ਤੱਕ।
ਜੇ ਸਰਕਾਰ ਨਹੀਂ ਕਰਦੀ, ਜੇ ਇੰਟਰਵਿਊ ਹੋ ਜਾਂਦੀ ਸੀ ਫੇਰ ਤੁਹਾਡਾ ਅੱਗੇ?
ਉੱਪਰ ਟੈਂਕੀ ਤੇ ਬੈਠੇ ਸਾਥੀਆਂ ਨੇ ਆਪਣੀ ਵੀਡੀਓ ਪਾ ਕੇ ਇਸ ਗੱਲ ਦੀ ਧਮਕੀ ਦਿੱਤੀ ਹੈ ਕਿ ਜੇ ਸਰਕਾਰ ਨੇ ਸਾਡੀ ਗੱਲ ਨਾ ਸੁਣੀ, ਕਿਉਂਕਿ ਸਾਡੇ ਰੁਜ਼ਗਾਰ ਦਾ ਰਸਤਾ ਬੰਦ ਹੋ ਚੁੱਕਿਆ, ਉਹ ਆਤਮਦਾਹ ਕਰਨਗੇ। ਉਹਨਾਂ ਨੇ ਇਸ ਗੱਲ ਦੀ ਧਮਕੀ ਦਿੱਤੀ ਹੈ ਜੀ।
ਸਰ, ਅੱਜ ਜਿਹੜੇ unemployed multipurpose health worker protest ਕਰ ਰਹੇ ਸੀ ਵਾਟਰ ਟੈਂਕ ਦੇ ਟੌਪ ਤੇ, ਤੇ ਪੈਟਰੋਲ ਲੈ ਕੇ ਅੱਗ ਲੈ ਕੇ ਆਤਮਦਾਹ ਕਰਨ ਦੀ, ਇੱਕ ਸੈਲਫ ਇਮੋਲੇਸ਼ਨ ਦੀ ਧਮਕੀ ਵੀ ਦੇ ਰਹੇ ਸੀ, ਉਹ ਕੀ ਮੰਗਾਂ ਸੀ ਉਹਨਾਂ ਦੀ, ਕੀ ਬਣੇ?
ਸਰ, ਇਹਨਾਂ ਦੀਆਂ ਮੰਗਾਂ ਨੇ ਕਿ ਕੁਝ ਭਰਤੀਆਂ ਨਿਕਲੀਆਂ ਨੇ, ਉਹਨਾਂ ਭਰਤੀਆਂ ਦੇ ਵਿੱਚ ਕਹਿੰਦੇ ਨੇ ਵੀ ਅਸੀਂ ਓਵਰੇਜ ਆ, ਕਿ ਸਾਨੂੰ ਉਹਦੇ ਵਿੱਚ ਕੰਸੀਡਰ ਕੀਤਾ ਜਾਵੇ। ਦੂਸਰੀ ਗੱਲ ਹੈ ਜੀ ਕਿ ਇਹਨਾਂ ਦੇ ਕੁਝ ਲੀਡਰਸ ਨੇ ਆਪਣੀ ਯੂਨੀਅਨ ਨੂੰ ਪ੍ਰਵੋਕ ਕਰਕੇ ਅਬੈਟਮੈਂਟ ਕਰਕੇ ਤੇ ਇਹਨਾਂ ਨੇ ਉੱਪਰ ਚੜ੍ਹਾਏ ਨੇ, ਬਾਰ-ਬਾਰ ਜਿਹੜੇ ਥ੍ਰੈਟਸ ਦਿੱਤੀਆਂ ਜਾ ਰਹੀਆਂ ਨੇ, ਜਦੋਂ ਕਿ ਇਹਦਾ ਰਿਲੇਟਿਵ ਪੁਲਿਸ ਨਾਲ ਬਿਲਕੁਲ ਨਹੀਂ ਹੈ, ਕੰਸਰਨਡ ਮਹਿਕਮੇ ਦੇ ਨਾਲ ਇਹਨਾਂ ਦਾ ਜਿਹੜਾ ਸਾਰੀ ਰਿਲੇਸ਼ਨ ਹੈ। ਔਰ ਇਹ ਜਿਹੜਾ ਵੀ ਬੰਦਾ ਕਾਨੂੰਨ ਹੱਥ 'ਚ ਲਏਗਾ ਤਾਂ ਜਾਬਤੇ ਮੁਤਾਬਕ ਉਹਦੇ ਉੱਤੇ ਕਾਰਵਾਈ ਕੀਤੀ ਜਾਊਗੀ ਔਰ ਜੋ ਪ੍ਰੋਪਰ SOP ਹੈ, ਉਹਨੂੰ ਪ੍ਰੋਪਰ ਫੋਲੋ ਕੀਤਾ ਜਾਊਗਾ।
ਤੇ ਡਿਪਟੀ ਕਮਿਸ਼ਨਰ ਪਹਿਲਾਂ ਵੀ ਟੈਂਕੀ ਤੇ ਚੜ੍ਹਨ ਤੇ ਪਾਬੰਦੀਆਂ ਲਾਉਣ ਲਈ ਹੁਕਮ ਜਾਰੀ ਕੀਤੇ ਹੋਏ ਆ ਵੀ ਚੜ੍ਹਨਾ ਨਹੀਂ, ਤੇ ਉਹਦੇ ਬਾਰੇ ਕੀ ਪ੍ਰਬੰਧ?
ਸਰ, ਉਹਦੇ ਬਾਰੇ ਬੜਾ ਸਰ ਆਨਰੇਬਲ ਸੁਪਰੀਮ ਕੋਰਟ ਤੋਂ ਲੈ ਕੇ ਆਨਰੇਬਲ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਨੇ ਕਿ ਈਅਰ ਮਾਰਕ ਕੀਤੀਆਂ ਹੋਈਆਂ ਨੇ ਉਹ ਥਾਵਾਂ ਜਿੱਥੇ ਜੇ ਕਿਸੇ ਨੇ ਐਜੀਟੇਟ ਕਰਨਾ ਹੈ, ਉਹ peacefully agitate according to constitution ਕਰ ਸਕਦਾ। ਜਿਹੜੇ ਬੰਦੇ ਐਂ ਕਰਦੇ ਨੇ, ਕਾਨੂੰਨ ਹੱਥ 'ਚ ਲੈਂਦੇ ਨੇ। ਮੈਂ ਫਿਰ ਕਹਿੰਦਾ, ਇਹਨਾਂ ਦੇ ਖਿਲਾਫ ਜੋ ਕਾਰਵਾਈ ਕੀਤੀ ਜਾਊਗੀ।
ਨਹੀਂ, ਇਹ ਜਿਵੇਂ ਟੈਂਕੀਆਂ ਤੇ ਚੜ੍ਹ ਹੀ ਨਾ ਸਕਣ, ਇੱਦਾਂ ਦਾ ਕੋਈ ਪ੍ਰਬੰਧ?
ਸਰ, ਆਹ ਤੁਹਾਡੇ ਸਾਹਮਣੇ ਦੇਖ ਲਓ ਜੀ, 10-10 ਫੁੱਟ ਦਾ ਕੀਤਾ ਹੋਇਆ। ਜੇ ਤੁਸੀਂ ਇਹਨੂੰ ਹੋਰ ਵੀ ਉੱਪਰ ਕਰੋਗੇ ਤਾਂ ਕੋਈ ਵੀ ਸਟੇਅਰ ਲੈ ਕੇ, ਅੱਜ ਕੱਲ੍ਹ ਤਾਂ ਫੋਲਡਿੰਗ ਸਟੇਅਰਸ ਔਰ ਬਹੁਤ ਆਈਆਂ ਨੇ, ਇਹ ਤਾਂ ਕੋਈ ਹੱਲ ਨਾ ਹੋਇਆ ਵੀ ਟੈਂਕੀਆਂ ਥੱਲੋਂ ਉੱਪਰ ਕਰ ਦਿਓ ਤੇ ਉਹਦੇ ਨਾਲ। ਸਰ, ਇਹ ਤਾਂ ਬੇਸਿਕ ਐਥਿਕਸ ਨੇ। ਜੇ ਰਾਈਟ ਆਫ ਡਿਊਟੀਆਂ ਪਰਫਾਰਮ ਕਰਨੀਆਂ ਵੀ ਲੋਕਾਂ ਨੂੰ ਸਿੱਖਣੀਆਂ ਪੈਣਗੀਆਂ। ਰਾਈਟ ਤਾਂ ਸਾਰੇ ਮੰਗਣ ਲੱਗੇ ਨੇ, ਤਾਂ ਜਿਹੜੀਆਂ ਡਿਊਟੀਆਂ ਨੇ ਔਰ ਜੋ ਲਾਅ ਆਫ ਲੈਂਡ ਹੈ, ਉਹ ਪ੍ਰਵੇਲ ਕਰੇਗਾ, ਉਹਦੇ ਮੁਤਾਬਕ ਉਹਨਾਂ ਨੂੰ ਮੰਨਣਾ ਚਾਹੀਦਾ। ਕਨਸਟੀਟਿਊਸ਼ਨ ਨੂੰ ਹਰ ਬੰਦੇ ਨੂੰ ਰਾਈਟ ਹੈ, ਬਟ ਕਨਸਟੀਟਿਊਸ਼ਨ ਇਹ ਰਾਈਟ ਨਹੀਂ ਦਿੰਦਾ ਵੀ ਤੁਸੀਂ ਕਿਸੇ ਨੂੰ ਥ੍ਰੈਟ ਪਾਓ ਜਾਂ ਕਿਸੇ ਨੂੰ ਕਹੋ ਵੀ ਸਾਨੂੰ ਸਡਨ ਮੀਟਿੰਗ ਲਈ ਜਾਵੇ ਜਾਂ ਸਾਡਾ ਟੈਸਟ 'ਚ ਆਹ ਚੀਜ਼ ਪਾਈ ਜਾਵੇ, ਨਹੀਂ ਤਾਂ ਅਸੀਂ ਆਪਣੇ ਆਪ ਨੂੰ ਉੱਪਰੋਂ ਥੱਲੇ ਛਾਲ ਮਾਰ ਦਾਂਗੇ ਜਾਂ ਹੋਰ। ਇਹ ਸਾਰੀਆਂ ਗਲਤ ਗੱਲਾਂ ਨੇ। ਇਹਨਾਂ ਨੂੰ ਸਮਝਾਇਆ ਜਾ ਰਿਹਾ। ਇਹਨਾਂ ਦੀ ਜਿਹੜੀ ਹੈ ਮੈਂਟਲ ਹੈਲਥ ਦੀ ਵੀ ਕਾਉਂਸਲਿੰਗ ਕੀਤੀ ਜਾਏਗੀ। ਹੁਣੇ ਅਸੀਂ ਸਾਰਿਆਂ ਨੂੰ ਲਿਖ ਦਾਂਗੇ, ਉਹ ਆ ਕੇ ਬਕਾਇਦਾ ਜਿਹਦੀ ਜਿਹੜੀ ਡਿਊਟੀ ਉਹ ਪਰਫਾਰਮ ਕਰੇਗਾ।
ਤੇ ਜਿਵੇਂ ਫਿਊਚਰ 'ਚ ਕੋਈ ਇੱਦਾਂ ਚੜ੍ਹ ਜਾਂਦੇ ਹੋਰ ਵੀ ਪ੍ਰੋਟੈਸਟ, ਉਹਨਾਂ ਦੀ ਕਾਨੂੰਨੀ ਕਾਰਵਾਈ?
ਸਰ, ਫਿਊਚਰ 'ਚ ਮੈਂ ਫਿਰ ਕਹਿਣਾ sir, strong FIRs will be registered ਔਰ ਉਹਨਾਂ ਨੂੰ ਬਕਾਇਦਾ ਜਿਹੜਾ ਉਹਨਾਂ ਤੇ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ।